ਫੇਰੇ ਹੋ ਰਹੇ ਸੀ, ਪਰ ਨੌਜਵਾਨ ਮੁੰਡੇ ਤੁਸੀਂ ਵੇਖ ਸਕਦੇ ਹੋ ਕਿ ਕੀ ਕਰ ਰਹੇ ਨੇ। ਫੇਰਿਆਂ ਦੇ ਵਿੱਚ ਲੜਕੀ ਦੇ ਉੱਪਰ ਫੁੱਲ ਸੁੱਟਣ ਦਾ ਇਹ ਤਰੀਕਾ ਪੰਡਤ ਜੀ ਨੂੰ ਕੁਝ ਬਹੁਤ ਵਧੀਆ ਨਹੀਂ ਲੱਗਾ, ਜਿਸ ਕਰਕੇ ਪੰਡਿਤ ਜੀ ਨੇ ਚੱਕ ਕੇ ਪਲੇਟ ਉਹਨਾਂ ਦੇ ਮੂੰਹ ਤੇ ਮਾਰਿਆ ਤੇ ਉਹਨਾਂ ਨੂੰ ਸਮਝਾਇਆ ਕਿ ਇਹ ਤੁਸੀਂ ਕੀ ਕਰ ਰਹੇ ਹੋ। ਵਿਆਹ ਦੇ ਵਿੱਚ, ਸ਼ਾਦੀਆਂ ਦੇ ਵਿੱਚ ਲੋਕ ਮਰਿਆਦਾ ਭੁੱਲ ਜਾਂਦੇ ਨੇ, ਲੋਕ ਫਾਇਰਿੰਗ ਕਰਨ ਲੱਗ ਪੈਂਦੇ ਨੇ, ਲੋਕ ਜਿਹੜੇ ਨੇ ਅਸ਼ਲੀਲ ਗਾਣੇ ਵਜਾਉਣ ਲੱਗ ਪੈਂਦੇ ਨੇ ਤੇ ਅਸ਼ਲੀਲਤਾ ਤੇ ਉਤਰ ਜਾਂਦੇ ਨੇ। ਪਰ ਇਹ ਸਭ ਕੁਝ ਪੰਡਿਤ ਜੀ ਨੂੰ ਬਰਦਾਸ਼ਤ ਨਹੀਂ ਹੋਇਆ ਤੇ ਉਹਨਾਂ ਨੇ ਉਸੇ ਮੌਕੇ ਬਿਨਾਂ ਕਿਸੇ ਸੰਕੋਚ ਦੇ, ਬਿਨਾਂ ਕਿਸੇ ਪਰਿਵਾਰਕ ਮੈਂਬਰ ਦੇ ਜੋ ਹੈ ਅ, ਪਰਵਾਹ ਕੀਤੇ ਹੋਏ ਉਹਨਾਂ ਨੌਜਵਾਨਾਂ ਨੂੰ ਤੁਸੀਂ ਵੇਖ ਸਕਦੇ ਹੋ ਕਿ ਪੰਡਿਤ ਜੀ ਨੇ ਕਿਵੇਂ ਸਬਕ ਸਿਖਾਇਆ। ਬਹੁਤੇ ਲੋਕ ਇਸ ਚੀਜ਼ ਦੀ ਤਾਰੀਫ ਕਰ ਰਹੇ ਨੇ ਕਿ ਅਜਿਹਾ ਹੀ ਕਰਨਾ ਚਾਹੀਦਾ ਸੀ, ਪਰ ਅਸੀਂ ਤੁਹਾਡੇ ਤੋਂ ਪੁੱਛਦੇ ਹਾਂ ਕਿ ਤੁਹਾਨੂੰ ਲੱਗਦਾ ਹੈ ਕਿ ਜੋ ਪੰਡਿਤ ਜੀ ਨੇ ਕੀਤਾ ਉਹ ਸਹੀ ਹੈ? ਕਿਉਂਕਿ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਆਖ ਰਹੇ ਨੇ ਕਿ ਵਿਆਹ ਸ਼ਾਦੀਆਂ ਦੇ ਵਿੱਚ ਇਹ ਚੀਜ਼ਾਂ ਹੁੰਦੀਆਂ ਨੇ, ਵਿਆਹ ਸ਼ਾਦੀਆਂ ਦੇ ਵਿੱਚ ਮਜ਼ਾਕ ਆਮ ਹੈ ਤੇ ਇਸ ਮਜ਼ਾਕ ਨੂੰ ਇੰਨਾ ਸੀਰੀਅਸ ਨਹੀਂ ਲੈਣਾ ਚਾਹੀਦਾ, ਕਿਸੇ ਦੇ ਵਿਆਹ ਦੀ ਖੁਸ਼ੀਆਂ ਨੂੰ ਇਸ ਤਰੀਕੇ ਦੇ ਨਾਲ ਉਦਾਸੀ ਦੇ ਵਿੱਚ ਨਹੀਂ ਬਦਲਣਾ ਚਾਹੀਦਾ। ਬਹੁਤ ਸਾਰੇ ਲੋਕ ਪਰ ਦੂਸਰੇ ਪੱਖ ਦੇ ਵਿੱਚ ਆਏ ਤੇ ਦੂਸਰੇ ਲੋਕਾਂ ਨੇ ਕਿਹਾ ਕਿ ਨਹੀਂ, ਜੋ ਪੰਡਤ ਜੀ ਨੇ ਕੀਤਾ ਉਹ ਬਿਲਕੁਲ ਸਹੀ ਹੈ। ਪਰ ਤੁਹਾਡੇ ਮਨ ਦੇ ਵਿੱਚ ਕੀ ਆਇਆ ਇਹ ਸਾਰਾ ਕੁਝ ਦੇਖ ਕੇ? ਤੁਹਾਨੂੰ ਕੀ ਲੱਗਦਾ ਹੈ ਕਿ ਜੋ ਕੁਝ ਇਹ ਮੌਕੇ ਤੇ ਹੋਇਆ ਹੈ ਉਹ ਸਹੀ ਹੈ ਜਾਂ ਗਲਤ ਹੈ? ਕਿਉਂਕਿ ਇਹ ਤਸਵੀਰਾਂ ਬਿਆਨ ਕਰ ਰਹੀਆਂ ਨੇ ਕਿ ਫੇਰੇ ਜਿਹੜੇ ਨੇ ਹੋ ਰਹੇ ਨੇ, ਪਰ ਪਿੱਛੋਂ ਜਿਹੜੇ ਨੌਜਵਾਨ ਨੇ ਉਹ ਫੁੱਲ ਐਡੀ ਜ਼ੋਰ ਦੀ ਮਾਰ ਰਹੇ ਨੇ, ਜਿਸ ਦੇ ਨਾਲ ਲਾੜੀ ਨੂੰ ਸੱਟ ਵੀ ਲੱਗ ਸਕਦੀ ਹੈ, ਲਾੜੀ ਦਾ ਜੋ ਹੈ ਦੁਪੱਟਾ ਵੀ ਉਤਰ ਸਕਦਾ ਹੈ। ਅਤੇ ਇਹਨਾਂ ਨੌਜਵਾਨਾਂ ਦੀ ਕਰਤੂਤ ਨੂੰ ਪਹਿਲਾਂ ਪੰਡਿਤ ਜੀ ਵੇਖਦੇ ਨੇ, ਉਸ ਤੋਂ ਬਾਅਦ ਫੁੱਲਾਂ ਵਾਲੀ ਥਾਲ ਜਿਹੜੀ ਆ ਉਹ ਮੁੰਡਿਆਂ ਨੂੰ ਮਾਰਦੇ ਨੇ, ਜਿਸ ਤੋਂ ਬਾਅਦ ਮੁੰਡਿਆਂ ਨੂੰ ਉਹ ਸਮਝਾਉਂਦੇ ਵੀ ਨਜ਼ਰ ਆ ਰਹੇ ਨੇ। ਸਾਰੇ ਇੱਕਦਮ ਚੁੱਪਚਾਪ ਉੱਥੇ ਖੜੇ ਹੋ ਜਾਂਦੇ ਨੇ, ਇੱਕਦਮ ਸੰਨਾਟਾ ਛਾ ਜਾਂਦਾ ਹੈ। ਸਾਰੇ ਲੋਕ ਜਿਹੜੇ ਨੇ ਉਹ ਮੁੰਡਿਆਂ ਦੇ ਮੂੰਹ ਵੱਲ ਵੇਖਣ ਲੱਗ ਜਾਂਦੇ ਨੇ, ਲਾੜਾ ਲਾੜੀ ਜਿਹੜੇ ਫੇਰੇ ਲੈ ਰਹੇ ਨੇ ਉਹ ਵੀ ਰੁਕ ਜਾਂਦੇ ਨੇ। ਇਹ ਤਸਵੀਰਾਂ ਜਿਹੜੀਆਂ ਨੇ ਉਹ ਬਹੁਤ ਤੇਜ਼ੀ ਨਾਲ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ। ਤੁਸੀਂ ਕੀ ਕਹੋਗੇ, ਕੀ ਰਾਏ ਰੱਖਦੇ ਹੋ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ।